ਗੁਰਦਾਸਪੁਰ ਜ਼ਿਲ੍ਹੇ ਦੇ ਸਿਵਲ ਹਸਪਤਾਲ 'ਚ ਪੂਰਾ ਸਟਾਫ ਅਤੇ ਡਾਕਟਰ, ਇਸ ਦੇ ਨਾਲ ਹੀ ਪੂਰੇ ਇਲਾਕੇ ਦੇ ਲੋਕ ਉਸ ਵੇਲੇ ਸੋਚਾਂ ਦੇ ਆਲਮ ਵਿੱਚ ਡੁੱਬ ਗਏ ਜਦੋਂ ਇਸ ਬੈੱਡ ਤੇ ਪਈ ਹੋਈ ਕੁੜੀ ਨੂੰ ਹਸਪਤਾਲ ਲਿਆਂਦਾ ਗਿਆ, ਜਿਸ ਦੀ ਉਮਰ ਕਰੀਬ ਸਤਾਰਾਂ ਸਾਲਾਂ ਦੀ ਦੱਸੀ ਜਾ ਰਹੀ ਹੈ, ਜਿਸ ਦੇ ਨਾਲ ਕੁਝ ਅਜਿਹਾ ਹੋਇਆ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡਾ ਵੀ ਦਿਮਾਗ ਸੁੰਨ ਹੋ ਜਾਵੇਗਾ। ਹੁਣ ਪੂਰਾ ਮਾਮਲਾ ਸੁਣੋ ਅਧਿਕਾਰੀਆਂ ਦੇ ਜ਼ੁਬਾਨੀ।
ਸਰ, ਅੱਜ ਸਾਨੂੰ ਸਵੇਰੇ ਐਸਐਮਓ ਸਾਹਿਬ ਵੱਲੋਂ ਲੈਟਰ ਆਈ ਸੀ ਕਿ ਇੱਕ ਸਤਾਰਾਂ ਸਾਲ ਦੀ ਬੱਚੀ ਨੇ ਅ, ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਅ, ਸਰ, ਮੇਰੇ ਨਾਲ ਅ, ਮਾਨਯੋਗ ਸੀ ਡਬਲਿਊ ਸੀ ਦੇ ਮੈਂਬਰ ਸ੍ਰੀ ਰਤਨ ਸਰ ਜੀ, ਵਨ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ, ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ। ਆ ਕੇ ਦੇਖਿਆ, ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ, ਦੋਨੇ ਜਣੇ ਠੀਕ ਨੇ। ਬਾਕੀ ਆਪਾਂ ਅ, ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਹਾਂ, ਉਹਨੂੰ ਦੇਖ ਰਹੇ ਹਾਂ।
ਕੀ ਕੀ ਕਾਰਵਾਈ ਬਣਦੀ ਕਾਨੂੰਨ ਤੌਰ ਕਾਨੂੰਨੀ ਤੌਰ ਤੇ?
ਸਰ, ਇਹਦੀ ਇਸ ਤਰ੍ਹਾਂ ਵਾ ਕਿ ਦੇਖੋ, ਕੁੜੀ ਅੰਡਰ ਏਜ ਹੈ। ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਜਾਏਗੀ। ਉਸ ਕੁੜੀ ਨੂੰ ਆਪਾਂ ਦੇਖਣੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ। ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਅ, ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਸੀ ਡਬਲਯੂ ਸੀ ਅੱਗੇ ਪ੍ਰੋਡਿਊਸ ਕਰਾਂਗੇ, ਸੀ ਡਬਲਯੂ ਸੀ ਅੱਗੇ ਬਿਆਨ ਹੋਣਗੇ, ਅੱਗੋਂ ਸੀ ਡਬਲਯੂ ਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ।
ਕੋਈ ਰੋਕ ਕੋਈ ਰੋਕ ਰੱਬ ਲਾਏ ਕਿਦਾਂ ਬੱਚਾ ਕਿਦਾ?
ਸਰ, ਉਹਨਾਂ ਨੇ ਕੁਛ ਨਹੀਂ ਕਿਹਾ। ਉਹਨੇ ਕਿਹਾ ਕਿ ਮੇਰੀ ਰਿੰਗ ਸੈਰਾਮਨੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ, ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ। ਕੁੜੀ ਪਲੱਸ ਵਨ ਚ ਹੈ, ਕੁੜੀ ਨੇ ਇਹੀ ਗੱਲ ਕਹੀ ਹੈ। ਹੁਣ ਅੱਗੋਂ ਜੋ ਫੈਸਲਾ ਹੋਏਗਾ ਸੀ ਡਬਲਯੂ ਸੀ ਪਹਿਲਾਂ ਦੇਖਾਂਗੇ, ਪੂਰੇ ਲਵਾਂਗੇ ਜਾਇਜ਼ਾ ਲੈ ਕੇ ਉਸ ਤੋਂ ਬਾਅਦ ਸੀ ਡਬਲਯੂ ਸੀ। ਮੁੰਡਾ ਕਹਿੰਦੇ ਵੀਹ ਸਾਲ ਦਾ, ਹਾਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ। ਲੜਕੀ ਦਾ ਪ੍ਰੂਫ ਤੇ ਦੇਖ ਲਿਆ, ਉਹ ਆਏਗਾ ਦੇਖ ਕੇ।
ਮੈਂ ਰਤਨ ਲਾਲ, ਸੀ ਡਬਲਯੂ ਸੀ ਮੈਂਬਰ। ਜਾਣਕਾਰੀ ਇਹ ਮਿਲੀ ਸੀ ਕਿ ਇੱਕ ਅ, ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ, ਪਰਿਵਾਰ ਨੂੰ ਪੁੱਛ ਕੇ, ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸਰੈਂਡਰ ਕਰਨਾ ਚਾਹੁੰਦੇ ਨੇ। ਜੋ ਸਰੈਂਡਰ ਕਰਨਾ ਚਾਹੁੰਣਗੇ ਤਾਂ ਅਸੀਂ ਬੱਚੇ ਨੂੰ jalandhar ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ।
ਜੇ ਰੱਖਣਾ
ਔਰ
ਅਜਿਹੇ ਕੇਸਾਂ ਵਿੱਚ ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਸਕਦੀ ਹੈ?
ਉਹ Prevention of Child Marriage Act ਦੇ ਤਹਿਤ ਜਿਹੜਾ ਉਹ ਫੈਸਲਾ ਲਿਆ ਜਾਏਗਾ, ਟੂ ਕੋਰਟ ਹੋਏਗਾ, ਕੋਰਟ ਡਿਸਾਈਡ ਕਰੇਗੀ ਵੀ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ
ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਆ?
ਨਹੀਂ ਸਹਿਮਤ ਹੋਣ ਫਿਰ ਵੀ, ਅ, ਕਿਉਂਕਿ ਉਹਨਾਂ ਨੇ ਆਫੈਂਸ ਕਰਿਆ, ਆਫੈਂਸ ਬਣਦਾ ਹੈ ਅੰਡਰ।
ਤੇ ਜੇ ਬੱਚਾ ਬੱਚਾ ਮਾਂ ਰੱਖਣਾ ਚਾਹੁੰਦੀ ਹੈ ਸਰ, ਤੇ ਫਿਰ?
ਉਹਦੇ ਬਾਰੇ ਚ ਮੈਂ ਅਜੇ ਅ, ਕੁਝ ਨਹੀਂ ਕਹਿ ਸਕਦਾ। Committee member as a whole ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ।
ਹੈ ਕਿਤੇ ਨਾ ਕਿਤੇ ਕ੍ਰਾਈਮ ਹੈ ਜੀ, ਇਹ ਬਿਲਕੁਲ ਗਲਤ ਹੈ।
ਇਹ ਕ੍ਰਾਈਮ ਹੈ, ਇਹ ਆਫੈਂਸ ਬਣਦਾ ਹੈ।
ਅਧਿਕਾਰੀਆਂ ਨੇ ਦੱਸਿਆ ਕਿ ਕੁੜੀ ਦੀ ਇੱਕ ਸਾਲ ਪਹਿਲਾਂ ਮੰਗਣੀ ਹੋਈ ਹੈ, ਕੁੜੀ ਨਾਬਾਲਿਗ ਹੈ ਅਤੇ ਮੁੰਡਾ ਬਾਲਗ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਹੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।